ਜਿਹੜੀ ਗੱਲ ਕਵੀ ਸੰਤੋਖ ਸਿੰਘ ਲਿਖ ਰਹੇ ਆ, ਮੈਨੂੰ ਹੈਰਾਨੀ ਨਹੀਂ ਆ, ਕਿਉਂਕਿ ਜ਼ਰੂਰ ਇਸ ਤਰੀਕੇ ਦੀਆਂ, ਇਸ ਲੈਵਲ ਦੀਆਂ ਲੜਾਈਆਂ ਜਦੋਂ ਹੋ ਰਹੀਆਂ ਸੀ, ਯੁੱਧ ਹੋ ਰਹੇ ਸੀ, ਸਿੰਘ ਘੱਟ ਸੀ ਔਰ ਉਹਨਾਂ ਨੇ ਜਿਸ ਤਰੀਕੇ ਦਾ ਮੁਕਾਬਲਾ, ਤੇ ਉਹਨਾਂ ਨੂੰ ਕੋਈ ਨਾ ਕੋਈ ਪੇਨ ਕਿਲਰ ਚਾਹੀਦਾ ਹੋਊਗਾ।
ਹੂੰ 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 ਜੀ ਜੀ ਹੂੰ ਉਹਨਾਂ ਨੇ ਵੀ ਇਹ ਗੱਲ ਕਲੀਅਰ ਕੀਤੀ ਹੈ ਜੀ।
ਔਰ ਇਹ ਗੱਲ ਗਿਆਨੀ ਸ਼ੇਰ ਸਿੰਘ ਉਹਨਾਂ ਨੇ ਵੀ ਕਹੀ ਹੈ ਔਰ ਮੈਂ ਉਹਨਾਂ ਦੀ ਇਸ ਗੱਲ ਦੇ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ।
ਹੂੰ ਜੀ ਜੀ
ਜਿਹੜੀ ਆਉਂਦੀ ਆ ਮਾਈ ਭਾਗ ਕੌਰ ਦੀ ਦਿਗੰਬਰ ਹੋਣ ਦੀ ਗੱਲ, ਉਹ ਵਿਵਾਦ ਢੱਡਰੀਆਂ ਵਾਲੇ ਜਿਹੜੇ ਸੰਤ ਨੇ ਉਹਨਾਂ ਨੇ ਸ਼ੁਰੂ, ਇੱਕ ਤਾਂ ਸੰਤ ਅੱਖਰ ਸਾਡੇ ਇੰਨੇ ਕੁ ਵੱਧ ਗਏ ਆ ਨਾ ਕਿ ਆਪਣੇ ਆਪ ਹੀ ਮੂੰਹ ਚੋਂ ਨਿਕਲ ਜਾਂਦਾ, ਬਟ ਐਨੀਵੇਜ਼ ਉਹਨਾਂ ਨੇ ਇਹ ਗੱਲ ਸ਼ੁਰੂ ਕੀਤੀ ਸੀ।
ਹੂੰ ਜੀ ਹੂੰ ਉਹਨਾਂ ਨੇ ਸ਼ੁਰੂ ਕੀਤਾ। ਹੂੰ ਜੀ ਜੀ ਹੂੰ ਹੂੰ
ਦਿਗੰਬਰ ਦਾ ਜਿਹੜਾ ਮੀਨਿੰਗ ਆ, ਹੁਣ ਬਹੁਤੇ ਲੋਕ ਇਹਨੂੰ ਜੈਨ ਦੇ ਨਾਲ ਹੀ ਰਿਲੇਟ ਕਰੀ ਜਾਂਦੇ ਆ।
ਹੂੰ ਜੋੜ ਲੈਂਦੇ ਆ। ਹੂੰ
ਜਿਹੜੇ ਇਹ ਵਾਲੀ ਇੰਟਰਵਿਊ ਦੇ ਪ੍ਰੈਜ਼ੈਂਟਰ ਉਹਨਾਂ ਨੇ ਵੀ ਜੈਨਾਂ ਦੇ ਨਾਲ ਹੀ ਰਿਲੇਟ ਕੀਤੀ ਆ, ਜਦ ਕਿ ਦਿਗੰਬਰ ਵਰਡ ਸਭ ਤੋਂ ਪਹਿਲੀ ਵਾਰੀ ਜਿਹੜਾ ਹੈ ਨਾ ਉਹ ਸ਼ਿਵ ਦੇ ਲਈ ਵਰਤਿਆ ਆ।
ਉਹਨਾਂ ਨੇ ਵੀ ਆਈ ਕਿਹਾ। ਹੂੰ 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 ਜੀ।
ਠੀਕ ਆ, ਹੁਣ ਸ਼ਿਵ ਦੇ ਲਈ ਜਦੋਂ ਵਰਤਿਆ ਜਾਂਦਾ ਤੇ ਇੱਥੇ ਵੀ ਦੋ ਦੋ ਤਰੀਕੇ ਦੀਆਂ ਗੱਲਾਂ ਨੇ, ਸ਼ਿਵ ਵੱਖਰੇ ਨੇ, ਸ਼ੰਕਰ ਅਲੱਗ ਨੇ।
ਅੱਛਾ।
ਸ਼ਿਵ ਤੇ ਸ਼ੰਕਰ 'ਚ ਵੀ ਫਰਕ ਹੈ।
ਹੂੰ
ਜਿਹੜੇ ਲੋਕ ਵਾਕਈ ਹਿੰਦੂ ਜਾਂ ਹਿੰਦੂ ਨਹੀਂ, ਜਿਹੜੇ ਲੋਕ ਉਸ ਮੱਤ ਨੂੰ ਜਾਣਦੇ ਨੇ, ਜਿਹੜੇ ਸ਼ੈਵਾਈਟ ਨੇ ਜਾਂ ਕੋਈ ਅਘੋਰੀ ਨੇ, ਉਹ ਇਸ ਗੱਲ ਨੂੰ ਸਮਝਾ ਸਕਦੇ ਆ, ਸਮਝ ਸਕਦੇ ਆ ਕਿ ਸ਼ਿਵ ਤੇ ਸ਼ੰਕਰ ਅਲੱਗ-ਅਲੱਗ ਨੇ ਪਰ ਇੱਕ ਨੇ।
ਹੂੰ ਹੂੰ ਜੀ ਹੂੰ ਹੂੰ ਹੂੰ
ਇਹ ਇੱਥੇ ਇਹ ਇੱਕ ਗੱਲ ਹੈਗੀ ਆ। ਜੋ ਸ਼ਿਵ ਹੈ ਉਹ ਦਿਗੰਬਰ ਆ, ਸ਼ੰਕਰ ਦਿਗੰਬਰ ਨਹੀਂ ਆ।
ਹੂੰ ਹੂੰ
ਦਿਗੰਬਰ ਦਾ ਮਤਲਬ ਹੁੰਦਾ ਆ ਅਸੀਮ, ਜਿਹਦੀ ਕੋਈ ਸੀਮਾ ਨਹੀਂ ਹੋਵੇ।
ਉਹਨੂੰ ਹੋਰ ਜੇ ਆਪਾਂ ਜੀ ਜੀ
ਠੀਕ ਆ, ਜਦੋਂ ਜੈਨ ਮੁਨੀ ਜਿਹੜੇ ਆ, ਇਹਨਾਂ ਨੇ ਜਦੋਂ ਕੱਪੜੇ ਲਾਹੁਣੇ ਸ਼ੁਰੂ ਕੀਤੇ, ਕਿਹਾ ਕਿ ਅਸੀਂ ਕੱਪੜਿਆਂ ਤੋਂ ਬਿਨਾਂ ਆ, ਉਹਨਾਂ ਨੇ ਇਹ ਸਿੰਬਲਾਈਜ਼ ਕੀਤਾ ਕਿ ਦੇਖੋ ਜੀ ਅਸੀਂ, ਸਾਡੀ ਆਤਮਾ ਐਡੀ ਵੱਡੀ ਹੋ ਗਈ ਆ ਕਿ ਹੁਣ ਸਾਨੂੰ ਕੱਪੜਿਆਂ ਦੀ ਲੋੜ ਨਹੀਂ, ਸਾਡੀ ਆਤਮਾ ਸਰੀਰ ਤੋਂ ਵੱਡੀ ਹੋ ਗਈ ਆ।
ਹੂੰ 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 ਜੀ।
ਰਾਈਟ। ਦਿਗੰਬਰ ਇੱਕ ਅਵਸਥਾ ਦਾ ਨਾਮ ਆ।
ਹੂੰ ਹੂੰ
ਦਿਗੰਬਰ ਸਰੀਰ ਦੇ ਨੰਗੇਜ ਨੂੰ ਦਿਗੰਬਰ ਨਹੀਂ ਕਹਿੰਦੇ,
ਜੋ ਹੁਣ ਜਿਹੜਾ ਚੱਲ ਰਿਹਾ ਹੈਗਾ।
ਜੋ ਚਲਾਇਆ ਜਾ ਰਿਹਾ ਕਿ ਮਾਈ ਭਾਗ ਕੌਰ ਨੇ ਵਾਕਈ ਕੱਪੜੇ ਲਾਹ ਦਿੱਤੇ ਹੋਣਗੇ।
ਹੂੰ ਹੂੰ
ਹਾਂ, ਜੋ ਗੁਰੂ ਪਾਤਸ਼ਾਹ ਉਹਨਾਂ ਨੂੰ ਕਹਿ ਰਹੇ ਆ ਉਹਨੂੰ ਸਿੰਬੋਲਿਕਲੀ ਸਮਝਣ ਦੀ ਲੋੜ ਆ ਕਿ ਤੁਸੀਂ ਆਪਣੇ ਉੱਤੇ ਦੁਸ਼ਾਲ ਲਓ।
ਹੂੰ ਜੀ।
ਉਹਦਾ ਮਤਲਬ ਇਹ ਨਹੀਂ ਹੈ ਕਿ ਕੱਪੜੇ, ਕਿਉਂਕਿ ਕੱਪੜੇ ਉਹਨਾਂ ਨੇ ਪਾਏ ਹੀ ਹੋਣਗੇ, ਉਹ ਅਵਸਥਾ ਦੀ ਗੱਲ ਆ।
ਓਬਵੀਅਸ ਹੀ ਗੱਲ ਹੈ ਜੀ। ਹੂੰ
ਜਦੋਂ ਤੁਸੀਂ ਇੱਕ ਐਸੀ ਅਵਸਥਾ ਦੇ ਵਿੱਚ ਪਹੁੰਚ ਜਾਂਦੇ ਆ ਨਾ, ਉਸ ਅਵਸਥਾ ਦੇ ਵਿੱਚ ਉਹ ਗੁੜ ਖਾਣ ਵਾਲੀ ਗੱਲ ਆ, ਹੈ ਨਾ, ਪਰ ਇਨਸਾਨ ਕਿਤੇ ਨਾ ਕਿਤੇ ਉਹ ਦੱਸਣਾ ਸ਼ੁਰੂ ਕਰ ਦਿੰਦਾ ਹੈ।
ਹੂੰ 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 ਜੀ।
ਹੋ ਸਕਦਾ ਮਹਾਰਾਜ ਨੇ ਉਹਨਾਂ ਨੂੰ ਕਿਹਾ ਹੋਵੇ ਕਿ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਮੈਲੋ ਡਾਊਨ ਕਰੋ।
ਹੂੰ ਹੂੰ ਹੂੰ
ਬਹੁਤ ਲੋਕਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਹੁੰਦਾ, ਨਹੀਂ ਪਤਾ ਲੱਗਣਾ ਚਾਹੀਦਾ ਹੁੰਦਾ ਕਿਉਂਕਿ ਲੋਕਾਂ ਨੇ ਸਮਝਣਾ ਨਹੀਂ।
ਹੂੰ ਹੂੰ
ਇੱਕ ਨਾ ਬਹੁਤ ਖੂਬਸੂਰਤ ਇੱਕ ਮਿਸਟੀਕਲ ਕਹਾਣੀ ਆ, ਮੈਨੂੰ ਇੱਕ ਮਿੰਟ ਦਿਓ ਜੇ, ਉਹ ਜ਼ਰੂਰੀ ਆ।
ਜ਼ਰੂਰ ਜ਼ਰੂਰ।
ਰਾਬੀਆ ਇੱਕ ਕਸ਼ਮੀਰ ਦੀ ਮਿਸਟਿਕ ਹੋਈ ਆ, ਰਾਬੀਆ ਨਾਮ ਦੀ।
ਹੂੰ
ਉਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹਨੂੰ ਇੱਕ ਦਿਨ ਬੋਧ ਹੋਇਆ ਤੇ ਉਹਨੇ ਆਪਣੇ ਸਾਰੇ ਕੱਪੜੇ ਲਾਹ ਦਿੱਤੇ ਤੇ ਉਹ ਕੱਪੜਿਆਂ ਤੋਂ ਬਿਨਾਂ ਰਹਿੰਦੀ ਸੀ।
ਹੂੰ ਹੂੰ
ਜਦੋਂ ਉਹ ਮਰੀ ਤੇ ਕਿਹਾ ਜਾਂਦਾ ਆ ਕਿ ਉੱਥੇ ਜਦੋਂ ਉਹਨੂੰ ਜਲਾਉਣ ਲੱਗੇ ਤਾਂ ਕਿਸੇ ਨੇ ਉਹਨੂੰ ਕਿਹਾ ਕਿ ਰਾਬੀਆ, ਤੈਨੂੰ ਸੇਕ ਨਹੀਂ ਲੱਗਦਾ?
ਹੂੰ
ਕਿਉਂਕਿ ਉਹ ਮਰੀ ਨਹੀਂ ਸੀ, ਜੀਂਦੀ ਹੋਈ ਸੀ।
ਹੂੰ
ਉਹਨੇ ਸੋਚਿਆ ਕਿ ਹੁਣ ਮੈਂ ਖਤਮ, ਆਪਣੀ ਦੇਹ ਤਿਆਗ ਦੇਣੀ ਆ।
ਹੂੰ
ਤੇ ਰਾਬੀਆ ਨੇ ਉੱਠ ਕੇ ਕਿਹਾ ਕਿ ਤੂੰ ਅਜੇ ਵੀ ਮੇਰੀ ਦੇਹ ਦੇ ਵਿੱਚ ਹੀ ਫਸਿਆ ਆ, ਹੈ ਨਾ?
ਹੂੰ
ਸੋ ਉਹ ਇੱਕ ਅਵਸਥਾ ਦੀ ਗੱਲ ਆ। ਹੁਣ ਉਹ ਦਿਗੰਬਰ ਨਹੀਂ ਹੈਗੀ ਰਾਬੀਆ, ਬਟ ਉਹ ਇੱਕ ਅਵਸਥਾ ਦੀ ਗੱਲ ਕਰ ਰਹੀ ਆ।
ਹੂੰ ਹੂੰ
ਜਿਹੜੇ ਲੋਕ ਇਸ ਚੀਜ਼ ਨੂੰ, ਦਿਗੰਬਰ ਹੋਣ ਨੂੰ ਸਿਰਫ ਸਰੀਰ ਦੇ ਨੰਗੇਜ਼ ਨਾਲ ਕਨੈਕਟ ਕਰੀ ਜਾ ਰਹੇ ਆ, ਉਹ ਬਿਲਕੁਲ ਉਹੀ ਲੋਕ ਨੇ ਜਿਹੜੇ ਰਾਬੀਆ ਨੂੰ ਚਿਤਾ ਤੇ ਲੇਟੀ ਪਈ ਨੂੰ ਵੀ ਪੁੱਛ ਰਹੇ ਕਿ ਤੈਨੂੰ ਸੇਕ ਨਹੀਂ ਲੱਗ ਰਿਹਾ, ਕਿਉਂਕਿ ਉਹ ਸਰੀਰ ਤੋਂ ਬਾਹਰ ਜਾ ਹੀ ਨਹੀਂ ਪਾ ਰਹੇ।
ਨੰਗੇਜ਼ ਨਾਲ ਜੋੜਦੇ ਆ, ਉਹ ਗਲਤ ਮਤਲਬ ਕੱਢ ਰਹੇ ਆ। ਹੂੰ ਹੂੰ ਹੂੰ
ਤੇ ਦਿਗੰਬਰ ਇੱਕ ਐਸੀ ਅਵਸਥਾ ਜਿਸ 'ਚ ਤੁਹਾਡੀ ਆਤਮਾ ਵਿਸ਼ਾਲ ਹੋ ਜਾਂਦੀ ਆ, ਤੁਹਾਡੀ ਆਤਮਾ ਦਾ ਖਲਾਅ ਹੋ ਜਾਂਦਾ ਹੈ, ਬਸ।
ਜੀ ਜੀ ਹੂੰ ਜੀ ਜੀ ਬਿਲਕੁਲ।